ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਖਾਂਦੀ ਬਹੁਤੇ ਤੋਂ ਵੀ ਜਾਂਦੀ, ਇਹ ਜਿਹੜੀਆਂ ਅਖਾਣਾਂ ਨੇ, ਮਸ਼ਵਰੇ ਨੇ ਸਾਡੇ ਬਜ਼ੁਰਗਾਂ ਦੇ, ਉਹ ਕਿਤੇ ਨਾ ਕਿਤੇ ਸਾਡੇ ਲਈ ਇੱਕ ਸਬਕ ਹੁੰਦੇ ਨੇ, ਪਰ ਅਸੀਂ ਉਹ ਸਬਕ ਲੈਂਦੇ ਨਹੀਂ। ਮੈਂ ਗੱਲ ਕਰਨੀ ਹੈ ਹਰਮੀਤ ਸਿੰਘ ਪਠਾਨ ਮਾਜਰਾ ਦੀ, ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਸੀ ਤੇ ਉਹਨੂੰ ਮਾਨਯੋਗ ਅਦਾਲਤ ਨੇ ਭਗੌੜਾ ਕਰਾਰ ਦੇ ਦਿੱਤਾ ਤੇ ਅਦਾਲਤ ਨੇ ਜਿੰਨੀ ਵੀ ਉਹਦੀ ਸੰਪਤੀ ਸੀ, ਯਾਨੀ ਕਿ ਪ੍ਰਾਪਰਟੀ ਸੀ, ਉਹਦੀ ਲਿਸਟ ਮੰਗੀ ਹੈ। ਤੇ ਬਲਾਤਕਾਰ ਦਾ ਮਾਮਲਾ ਸੀ ਤੇ ਇਕੱਤੀ ਜਨਵਰੀ ਨੂੰ ਅਗਲੀ ਸੁਣਵਾਈ ਹੋਣੀ ਹੈ। ਤੇ ਮੈਂ ਜਿਹੜੀ ਗੱਲ ਕਰਨੀ ਹੈ ਨਾ, ਇਹ ਉਹਨਾਂ ਦੇ ਵੀ ਖਾਨੇ ਵਿੱਚ ਪੈ ਜਾਵੇ ਜਿਹੜੇ ਮੌਜੂਦਾ ਐਮਐਲਏ ਨੇ ਜਾਂ ਬਣਨਾ ਚਾਹੁੰਦੇ ਨੇ ਜਾਂ ਬਣ ਚੁੱਕੇ ਨੇ, ਵੀ ਜੇ ਭਲੀ ਭਾਂਤ ਚਾਹੁੰਦੇ ਹੋ, ਇਹ ਸ਼ਬਦ ਸਹੀ ਹੈ ਵੈਸੇ ਭਲੀ ਭਾਂਤ, ਜਾਂ ਇਹ ਕਹਿ ਦੇ ਵੀ ਜੇ ਚੰਗਾ ਚਾਹੁੰਦੇ ਹੋ, ਜੇ ਚਾਹੁੰਦੇ ਹੋ ਵੀ ਬੁਢੇਪਾ ਸਾਡਾ ਵਧੀਆ ਪਾਰਕਾਂ ਵਿੱਚ ਬਹਿ ਕੇ ਗੁਜ਼ਰੇ, ਸਾਡੀ ਪੋਤੀ ਸਾਡਾ ਪੋਤਾ, ਸਾਡੀ ਦੋਹਤੀ ਸਾਡਾ ਦੋਹਤਾ ਸਾਨੂੰ ਕੌਫੀ ਦਾ ਕੱਪ ਫੜਾਵੇ, ਅਸੀਂ ਆਵਾਜ਼ ਮਾਰੀ ਅਖਬਾਰ ਪੜ੍ਹਨਾ, ਸਾਨੂੰ ਅਖਬਾਰ ਮਿਲ ਜੇ, ਤਾਂ ਇਹ ਫੇਰ ਹੋਊਗਾ ਜੇ ਥੋੜਾ ਜਿਹਾ ਸਬਰ ਤੋਂ ਕੰਮ ਲਓਗੇ। ਹੁਣ ਇਹ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਸੀ ਨਾ, ਇਹਨੇ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਬਣਾਈ ਤੇ ਘਰਵਾਲੀ ਨੇ ਇਲਜ਼ਾਮ ਲਾਇਆ ਬਲਾਤਕਾਰ ਦਾ, ਮੁਕੱਦਮਾ ਚੱਲਦਾ ਸੀ, ਭਗੌੜਾ ਹੋ ਗਿਆ, ਆਸਟ੍ਰੇਲੀਆ ਜਾ ਕੇ ਬਹਿ ਗਿਆ ਤੇ ਵਕੀਲਾਂ ਰਾਹੀਂ ਕਹਿ ਕਹਾ ਕੇ ਪਟੀਸ਼ਨ ਪਾਈ ਕਿ ਮੈਨੂੰ ਜ਼ਮਾਨਤ ਮਿਲ ਜਾਏ, ਪਰ ਮਿਲੀ ਨਹੀਂ ਤੇ ਅਦਾਲਤ ਨੇ ਠੋਕਤਾ। ਹੁਣ ਪੰਜਾਬ ਸਰਕਾਰ ਤੋਂ ਲਿਸਟ ਮੰਗੀ ਹੈ ਵੀ ਜਿੰਨੀ ਪ੍ਰਾਪਰਟੀ ਇਹਨੇ ਬਣਾਈ ਉਹ ਪ੍ਰਾਪਰਟੀ ਦੀ ਲਿਸਟ ਦਿਓ, ਉਹਨੂੰ ਸੀਲ ਕੀਤਾ ਜਾਊ, ਜ਼ਬਤ ਕੀਤਾ ਜਾਊ। ਤੇ ਹੁਣ ਜਿਹੜੇ ਗੁਰਚੇਤ ਸਿੰਘ ਚਿੱਤਰਕਾਰ ਵਰਗੇ ਭਕਾਈ ਮਾਰਦੇ ਸੀ ਕਿ ਭਗਵੰਤ ਮਾਨ ਨੇ ਅਠਾਈ ਸੌ ਕਿੱਲਾ ਬਣਾਇਆ, ਹੁਣ ਉਹ ਕਿੱਲਿਆਂ ਵਿੱਚ ਜਾ ਕੇ ਖੇਤੀ ਕਰ ਲਵੇ। ਗੁਰਚੇਤ ਸਿੰਘ ਚਿੱਤਰਕਾਰ ਨੂੰ ਵੀ ਇਸੇ ਨੇ ਉਂਗਲ ਲਾਈ ਹੋਣੀ ਵੀ ਇਦਾਂ ਬਿਆਨ ਦੇ ਦੇ ਵੀ ਬਦਨਾਮ ਕਰ। ਇਹ ਕਰਤੂਤਾਂ ਨੇ ਇਹ ਪਠਾਨ ਮਾਜਰੇ ਵਰਗਿਆਂ ਦੀ। ਤੇ ਹੁਣ ਕੀ ਹੋਣਾ? ਹੁਣ ਮਾਂ ਇੱਕ ਦਿਨ ਇੰਟਰਵਿਊ ਵਿੱਚ ਰੋਂਦੀ ਸੀ, ਮੇਰੇ ਪੁੱਤ ਨਾਲ ਮਾੜਾ ਕੀਤਾ। ਤੇਰਾ ਪੁੱਤ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਬਣਾ ਲੇ, ਤਿੰਨ ਤਿੰਨ ਵਿਆਹ ਕਰਾ ਲੇ ਤੇ ਬਲਾਤਕਾਰ ਦੇ ਇਲਜ਼ਾਮ ਲੱਗਣ, ਫਿਰ ਭਗੌੜਾ ਹੋ ਜੇ, ਆਸਟ੍ਰੇਲੀਆ ਜਾ ਕੇ ਬਹਿ ਜੇ, ਇਹ ਚੰਗਾ ਹੈ? ਪੰਜਾਬ ਦੇ ਲੋਕਾਂ ਦਾ ਤੁਸੀਂ ਮਨ ਵਿਸ਼ਵਾਸ ਤੋੜਿਆ।
ਤੇ ਇਹਨਾਂ ਲੋਕਾਂ ਨਾਲ ਇਦਾਂ ਹੋਣੀ ਚਾਹੀਦੀ ਹੈ। ਹੁਣ ਇਹ ਇੰਡੀਆ ਦੀ ਧਰਤੀ ਤੇ ਪੈਰ ਵੀ ਨਹੀਂ ਰੱਖ ਸਕਦਾ। ਜਦੋਂ ਪੈਰ ਰੱਖੂ ਉਸੇ ਵਕਤ ਲੁੱਕਆਊਟ ਜਾਰੀ ਹੋਇਆ ਹੋਇਆ, ਪੁਲਿਸ ਨੇ ਚੱਕ ਲੈਣਾ। ਫਿਰ ਇਹਨਾਂ ਥੋੜੀ ਕਹਿਣਾ ਵੀ ਇਹ ਐਮ ਐਲ ਏ ਸਾਹਿਬ ਹੈ, ਨਾ ਨਾ ਨਾ, ਕਹਿਣਗੇ ਮੁਲਜ਼ਮ ਹੈ, ਇਹ ਬਲਾਤਕਾਰੀ ਹੈ, ਇਹਨੇ ਤਿੰਨ ਸੌ ਕਰੋੜ ਰੁਪਇਆ ਬਣਾਇਆ, ਇਹ ਅਦਾਲਤ ਵੱਲੋਂ ਭਗੌੜਾ ਹੈ। ਅਗਲੇ ਇਦਾਂ ਕਹਿਣਗੇ। ਆਉਂਦੇ ਨੇ ਸ਼ਬਦ ਐ ਗੜ ਗੜ ਕੇ, ਇਹ ਮੇਰੇ ਥੋੜੀ ਹੈ, ਮੇਰੀ ਤਾਂ ਜ਼ਬਾਨ ਹੈ ਇਕੱਲੀ। ਇਹ ਕਰਤੂਤਾਂ ਨੇ ਇਹਨਾਂ ਦੀਆਂ, ਇਹੀ ਸ਼ਬਦ ਨੇ, ਇੱਥੋਂ ਹੀ ਪੜ੍ਹਦੇ ਹਾਂ ਅਸੀਂ, ਪੋਸਟ ਮੂਹਰੇ ਪਈ ਹੈ, ਪਟਾਕ ਪਟਾਕ ਚੱਲਦੇ ਆ। ਕਿਉਂ? ਕਿਉਂਕਿ ਇਹਨਾਂ ਨੇ ਗਿਣ ਗਿਣ ਕੇ, ਚੁਣ ਚੁਣ ਕੇ ਇਹ ਪੁੱਠੇ ਸਿੱਧੇ ਕੰਮ ਕੀਤੇ ਨੇ ਤੇ ਸਾਨੂੰ ਸੌਖਾ ਹੋ ਜਾਂਦਾ। ਉਹ ਜਿਵੇਂ ਛੋਟੇ ਹੁੰਦੇ ਬੰਟੇ ਗੋਲੀਆਂ ਖੇਡਦੇ ਸੀ, ਨੀਲੇ ਰੰਗ ਦੀ, ਪੀਲੇ ਰੰਗ ਦੀ, ਹਰੇ ਰੰਗ ਦੀ, ਲਾਲ ਰੰਗ ਦੀ, ਵਧੀਆ ਵਧੀਆ ਰੰਗ ਸੀ ਨਾ, ਉਦਾਂ ਚੁਣ ਚੁਣ ਚੱਕਦੇ ਇਹਨਾਂ ਦੀਆਂ ਕਰਤੂਤਾਂ ਲੋਕਾਂ ਨੂੰ ਦੱਸਣ ਵਾਸਤੇ। ਸ਼ਰਮ ਨਹੀਂ ਆਉਂਦੀ ਯਾਰ ਇਹਨਾਂ ਲੋਕਾਂ ਨੂੰ, ਕੋਈ ਸਬਰ ਸੰਤੋਖ ਹੈ ਹੀ ਨਹੀਂ ਵੀ ਭਰਾਵੋ ਐਮ ਐਲ ਏ ਬਣ ਗਏ, ਵਧੀਆ ਤਨਖਾਹ ਮਿਲਦੀ ਹੈ, ਚਾਰ ਪੰਜ ਗਨਮੈਨ ਮਿਲਦੇ ਹੈ, ਸਰਕਾਰੀ ਗੱਡੀ ਮਿਲਦੀ ਹੈ, ਤੇਲ ਮਿਲਦਾ ਹੈ, ਬਾਅਦ ਵਿੱਚ ਪੈਨਸ਼ਨ ਲੱਗ ਜਾਣੀ ਹੈ। ਕਿਹੜਾ ਅਫਸਰ ਹੈ ਸਰਕਾਰ ਦਾ ਜਿਹੜਾ ਪੰਜ ਸਾਲ ਨੌਕਰੀ ਕਰਕੇ ਬਾਅਦ ਵਿੱਚ ਸੱਠ ਸੱਤਰ ਹਜ਼ਾਰ ਪੈਨਸ਼ਨ ਲਾ ਲੇ? ਕਿਹਨੂੰ ਇੰਨੀ ਤਨਖਾਹ ਮਿਲਦੀ ਹੈ? ਕਿਹਨੂੰ ਇੰਨੀਆਂ ਸਹੂਲਤਾਂ ਮਿਲਦੀਆਂ ਨੇ? ਗੱਡੀ ਮਿਲਦੀ ਹੋਵੇ, ਤੇਲ ਮਿਲਦਾ ਹੋਵੇ, ਸ਼ਰਮ ਨਹੀਂ ਆਉਂਦੀ ਸਾਨੂੰ? ਇਹ ਪਿਰਤ ਪਾਉਂਦੇ ਹਾਂ ਅਸੀਂ। ਇਸੇ ਕਰਕੇ ਲੋੜ ਹੈ ਸਾਡੇ ਨੌਜਵਾਨ ਯੂਥ ਨੂੰ ਅੱਗੇ ਆਉਣ ਦੀ, ਪੰਜਾਬ ਨੂੰ ਬਚਾਉਣ ਵਾਸਤੇ ਨਾ ਸ਼ਾਰਪ ਦਿਮਾਗ ਜਿਹੜੇ ਸਾਡੇ ਨੌਜਵਾਨ ਨੇ ਉਹ ਅੱਗੇ ਆਉਣ, ਇਹੋ ਜਿਹੀਆਂ ਕਤੀੜਾਂ ਨਾ ਦੁਬਾਰਾ ਰਾਜਨੀਤੀ ਵਿੱਚ ਆਉਣ। ਪੰਜਾਬ ਦਾ ਬੇੜਾ ਗਰਕ ਇਹ ਲੋਕ ਕਰ ਰਹੇ ਨੇ। ਤਿੰਨ ਸੌ ਕਰੋੜ ਦੀ ਪ੍ਰਾਪਰਟੀ ਇਹਨੇ ਬਣਾਈ ਹੈ, ਭੱਜ ਗਿਆ। ਹੁਣ ਅਦਾਲਤ ਨੇ ਸ਼ਿਕੰਜਾ ਇਹੋ ਜਿਹਾ ਕੱਸਿਆ ਤੇ ਪੂਰੀ ਲਿਸਟ ਪ੍ਰਾਪਰਟੀ ਦੀ ਮੰਗੀ ਹੈ। ਜਦੋਂ ਲਿਸਟ ਮਿਲ ਗਈ ਫਿਰ ਕਿੱਥੇ ਕਿੱਥੇ ਪ੍ਰਾਪਰਟੀ ਪਈ ਹੈ, ਕਿੱਥੇ ਘੋੜਿਆਂ ਦਾ ਫਾਰਮ ਹੈ, ਕਿੱਥੇ ਜ਼ਮੀਨ ਖਰੀਦੀ ਹੈ, ਕਿੱਥੇ ਫਲੈਟ ਖਰੀਦੇ ਹੈ, ਕਿੱਥੇ ਦੁਕਾਨਾਂ ਖਰੀਦੀਆਂ ਨੇ, ਸਾਰਾ ਕੁਝ ਉਹ ਅਗਲੇ ਨੇ ਜ਼ਬਤ ਕਰ ਲੈਣਾ। ਫਿਰ ਡੰਡੇ ਵਜਾਉਂਦੇ ਫਿਰਿਓ, ਜਾਓ ਜਿਵੇਂ ਫਿਰਦੇ ਹੁੰਦੇ ਨੇ, ਖੈਰ ਪਾ ਦੇ ਮਾਤਾ, ਖੈਰ ਪਾ ਦੇ ਮਾਤਾ, ਠੂਠਾ ਫੜ ਕੇ ਕਿਤੇ ਚੌਂਕ 'ਚ ਖੜ ਜਾਓ। ਸਬਰ ਤਾਂ ਆਉਣਾ ਨਹੀਂ ਸਾਨੂੰ। ਇਹ ਲਾਪਾ ਕੀਤੀ ਹੈ ਪਠਾਨ ਮਾਜਰੇ ਦੀ। ਇਹ ਹਰਾਮਖੋਰ ਆਸਟ੍ਰੇਲੀਆ ਵਿੱਚ ਬੈਠਾ ਹੈ, ਉੱਥੋਂ ਬੈਠਾ ਪੋਸਟਾਂ ਪਾਉਂਦਾ, ਉੱਥੋਂ ਬੈਠਾ ਵਕੀਲਾਂ ਨਾਲ ਗੱਲਬਾਤ ਕਰਕੇ ਪਟੀਸ਼ਨਾਂ ਪਾਉਂਦਾ ਤੇ ਹੁਣ ਠੋਕਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।